ਮਾਨ ਪਰਿਵਾਰ ਤੇ ਅੱਜ ਦੁੱਖਾਂ ਦਾ ਪਹਾੜ ਟੁੱਟਿਆ ਹੈ। ਬੜੀ ਦੁਖਦ ਖਬਰ ਹੈ, ਹਰ ਕੋਈ ਸੈਡ ਹੈ, ਮਾਯੂਸ ਹੈ।
ਦੇਖੋ, ਮਾਨ ਪਰਿਵਾਰ, ਗੁਰਦਾਸ ਬਾਈ ਜੀ, Gurpanth Maan ਜੀ, ਇਹਨਾਂ ਨੂੰ ਤਾਂ ਅਸੀਂ, ਕਿਉਂਕਿ ਮੈਂ ਗਿੱਦੜਬਾਹਾ ਦਾ ਰਹਿਣ ਵਾਲਾ ਤੇ ਅਸੀਂ ਬਚਪਨ ਤੋਂ ਹੀ ਇਹਨਾਂ ਨੂੰ ਗਰੋ ਕਰਦੇ ਹਾਂ ਜਾਂ ਅਸੀਂ ਸਮਝੋ ਕਿ ਅਸੀਂ ਉੱਥੇ ਇਹਨਾਂ ਦੀਆਂ ਚਰਚਾਵਾਂ ਸੁਣਦੇ ਹਾਂ ਕਿ ਕਿੰਨੇ ਹੰਬਲ ਨੇ, ਕਿੰਨੇ ਚੰਗੇ ਇਨਸਾਨ ਨੇ ਜਾਂ ਕਿੰਨੇ ਦੁੱਖ ਸੁੱਖ 'ਚ ਖੜੇ ਹੋਣ ਵਾਲੇ ਇਨਸਾਨ ਸੀ। ਗੁਰਪੰਥ ਬਾਈ ਜੀ ਉਹਨਾਂ ਨਾਲ ਸਾਡੀ ਸਾਂਝ ਇਸ ਕਰਕੇ ਰਹੀ ਹੈ ਕਿਉਂਕਿ ਮਾਨ ਸਾਹਿਬ, ਗੁਰਪੰਥ ਜੀ ਔਰ ਅਸੀਂ ਇੱਕੋ ਉਸਤਾਦ ਜੀ ਕੋਲੇ ਬਹਿ ਕੇ ਰਿਆਜ਼ ਕਰਦੇ ਰਹੇ। ਇਹ ਮੈਂਡੋਲਿਨ ਦਾ ਰਿਆਜ਼ ਕਰਦੇ ਸਨ ਤੇ ਅਸੀਂ ਉਹਨਾਂ ਤੋਂ ਗਾਣਾ ਸਿੱਖਦੇ ਸੀ। ਸੋ ਉਦੋਂ ਇਹਨਾਂ ਦੇ ਨਾਲ ਬਹੁਤ ਗੱਲਾਂ ਬਾਤਾਂ ਕਰਨ ਦਾ, ਦੁਨਿਆਵੀ ਗੱਲਾਂ ਔਰ ਹਾਸਾ ਮਜ਼ਾਕ, ਅਸੀਂ ਬੜੇ ਛੋਟੇ ਸੀਗੇ, ਸਾਡੇ ਤੋਂ ਤਾਂ ਕਾਫੀ ਵੱਡੇ ਸੀ। ਸੋ ਉਹ ਬੜਾ ਵਧੀਆ ਸੁਭਾਅ ਸੀ। ਕਦੇ ਉਹਨਾਂ ਨੇ ਇਹ ਨਹੀਂ ਸੀ ਜਤਾਇਆ ਕਿ ਉਹ Gurdas Maan ਦੇ ਐਡੇ ਵੱਡੇ ਲੈਜੈਂਡ ਦੇ ਭਰਾ ਨੇ। ਕਦੇ ਕੋਈ ਇਸ ਤਰੀਕੇ ਦਾ ਸਾਹਮਣੇ ਵਾਲੇ ਬੰਦੇ ਨੂੰ ਔਰ ਚੁੱਪ ਰਹਿੰਦੇ ਸੀ ਮੈਕਸੀਮਮ। 10 ਤੁਸੀਂ ਗੱਲਾਂ ਕਰਦੇ ਸੀ ਤੇ ਇੱਕ ਗੱਲ ਦਾ ਜਵਾਬ ਦਿੰਦੇ ਸੀ।